ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਪੰਜਾਬ ਪੁਲਿਸ ਦੀ ਮੁਲਾਜ਼ਮ ਹੈੱਡ ਕਾਂਸਟੇਬਲ ਗ੍ਰਿਫਤਾਰ ਕੀਤੀ ਹੋਈ ਹੈ ਪੁਲਿਸ ਨੇ ਚਿੱਟੇ ਦੇ ਕੇਸ ਵਿੱਚ, ਉਹਦੇ ਪ੍ਰਤੀ ਮੈਂ ਅੱਜ ਗੱਲ ਕਰਨੀ ਹੈ। ਥੋੜਾ ਜਿਹਾ ਸੀਰੀਅਸ ਲਓ ਇਸ ਮੁੱਦੇ ਨੂੰ। ਮੈਂ ਪਹਿਲਾਂ ਹੀ ਬੇਨਤੀ ਕਰ ਦਿੰਦਾ, ਸਾਡੇ ਪੰਜਾਬ ਦੇ ਵਿੱਚ ਕੁਝ ਉਹ ਲੋਕ ਨੇ ਜਿਹੜੇ ਹਰ ਵਕਤ ਨੈਗੇਟਿਵ ਸੋਚਦੇ ਨੇ, ਤੇ ਜਿੰਨਾ ਤੁਸੀਂ ਨੈਗੇਟਿਵ ਸੋਚੋਗੇ ਨਾ, ਓਨਾ ਤੁਸੀਂ ਸੱਚਾਈ ਤੋਂ ਦੂਰ ਜਾਵੋਗੇ, ਤੇ ਤੁਹਾਡੀ ਨੈਗੇਟਿਵਿਟੀ ਦਾ ਜਿਹੜਾ ਪ੍ਰਭਾਵ ਹੈ ਉਹ ਸਾਡੇ ਨੌਜਵਾਨਾਂ ਤੇ, ਯੂਥ ਤੇ ਜਾਂ ਸਮਾਜ ਤੇ, ਸਮਾਜ ਵਿੱਚ ਵਿਚਰਨ ਵਾਲੇ ਲੋਕਾਂ ਤੇ ਜ਼ਰੂਰ ਪੈਂਦਾ। ਮੈਂ ਗੱਲ ਤਾਂ ਕਰਨ ਲੱਗਾ ਦੁਬਾਰਾ। ਹੁਣ ਜਿਹੜੀ ਕੁੜੀ ਚਿੱਟੇ ਦੇ ਨਾਲ ਫੜੀ ਹੈ, ਤੇ ਉਸ ਕੁੜੀ ਦਾ ਜੇ ਤੁਸੀਂ ਦਸ ਬਾਰਾਂ ਸਾਲ ਪਿਛਲਾ ਪਿਛੋਕੜ ਵੇਖਣਾ ਹੋਵੇ, ਉਹ ਕੀ ਹੈ? ਮੈਂ ਕੱਲ ਬੇਨਤੀ ਕੀਤੀ ਸੀ, ਇਹਦੀ ਮੈਰਿਜ ਦੋ ਹਜ਼ਾਰ ਤੇਰਾਂ ਦੇ ਵਿੱਚ ਹੋਈ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਬਲਵਿੰਦਰ ਸਿੰਘ ਸੋਨੂ ਹੈ, ਜਿਹੜਾ ਐਂਬੂਲੈਂਸ ਚਲਾਉਂਦਾ ਸੀ, ਤੇ ਉਸ ਮੁੰਡੇ ਦੇ ਨਾਲ, ਮੁੰਡਾ ਕਾਹਦਾ, ਉਹ ਵੀ ਤਕਰੀਬਨ ਚਾਲੀ ਕੁ ਸਾਲ ਦੇ ਲਗਭਗ ਢੁੱਕਿਆ ਹੋਇਆ, ਤੇ ਉਹਦੇ ਨਾਲ ਇਹਦੀ ਮੁਹੱਬਤ, ਇਹਦੀ ਦੋਸਤੀ ਬਣੀ। ਕਿਉਂ ਬਣੀ? ਕਿਉਂਕਿ ਐਂਬੂਲੈਂਸ ਨੂੰ ਕੋਈ ਰੋਕਦਾ ਨਹੀਂ, ਉਹਦੇ ਵਿੱਚ ਚਿੱਟਾ ਵੇਚਣਾ ਬੜਾ ਸੌਖਾ ਸੀ। ਪਰ ਹੁਣ ਜਿਹੜੀ ਮੈਂ ਅੱਜ ਗੱਲ ਕਰ ਰਹੀ ਹਾਂ, ਇਹਨੇ ਕੱਲੀ ਆਪਣੀ ਜ਼ਿੰਦਗੀ ਬਰਬਾਦ ਨਹੀਂ ਕੀਤੀ। ਇਹ ਬਲਵਿੰਦਰ ਸਿੰਘ ਸੋਨੂ ਤੇ ਇਹ ਅਮਨਦੀਪ ਕੌਰ ਜਿਹੜੀ ਕੁੜੀ ਹੈ, ਇਹਨਾਂ ਨੇ ਜਿਹੜਾ ਬਲਵਿੰਦਰ ਸਿੰਘ ਸੋਨੂ ਹੈ ਉਹਦੇ ਘਰ ਵਾਲੀ, ਉਹਦੇ ਦੋ ਬੱਚੇ ਨੇ ਛੋਟੇ ਛੋਟੇ, ਉਹਦਾ ਨਾਂ ਗੁਰਮੀਤ ਕੌਰ ਸ਼ਾਇਦ, ਉਹਦੀ ਜ਼ਿੰਦਗੀ ਵੀ ਬਰਬਾਦ ਕੀਤੀ ਹੈ। ਉਹ ਦਰ ਦਰ ਤੇ ਭਟਕ ਰਹੀ ਹੈ, ਕਿਉਂਕਿ ਜਦੋਂ ਇਹਨੇ ਗਾਟੀ ਪਾ ਲਈ ਅਮਨਦੀਪ ਕੌਰ ਨੇ, ਜਿਹੜੀ ਪੁਲਿਸ ਮੁਲਾਜ਼ਮ ਕੁੜੀ ਫੜੀ ਹੈ ਬਲਵਿੰਦਰ ਸੋਨੂ ਦੇ ਨਾਲ, ਤਾਂ ਉਦੋਂ ਉਹ ਬਲਵਿੰਦਰ ਸੋਨੂ ਨੇ ਆਪਣੇ ਘਰ ਵਾਲੇ ਨੂੰ ਛੱਡ ਦਿੱਤਾ, ਬੱਚੇ ਛੱਡ ਦਿੱਤੇ, ਤੇ ਹੁਣ ਪੁਲਿਸ ਨੇ ਉਹ ਵੀ ਨਾਮਜ਼ਦ ਕਰ ਲਿਆ, ਉਹਦੀ ਵੀ ਅਰੈਸਟ ਹੋਣੀ ਹੈ, ਗ੍ਰਿਫਤਾਰੀ ਹੋਣੀ ਹੈ। ਕਿੱਥੇ ਕਿੱਥੇ ਉਹ ਨਸ਼ਾ ਸਪਲਾਈ ਕਰਦਾ ਸੀ, ਚਿੱਟਾ ਸਪਲਾਈ ਕਰਦਾ ਸੀ, ਉਹ ਸਭ ਕੁਝ ਆਉਣਾ ਬਾਕੀ ਹੈ। ਇੱਕ ਇੱਥੇ ਮੈਂ ਨਾਲ ਹੋਰ ਬੇਨਤੀ ਕਰਦਾ, ਜਿਹੜੇ ਡੀਐਸਪੀ ਹਰਬੰਸ ਸਿੰਘ ਧਾਲੀਵਾਲ ਨੇ, ਜਿਨ੍ਹਾਂ ਨੇ ਇਹ ਚਿੱਟਾ ਵੇਚਣ ਵਾਲੀ ਕੁੜੀ ਨੂੰ ਅਰੈਸਟ ਕੀਤਾ, ਗ੍ਰਿਫਤਾਰ ਕੀਤਾ, ਜਾਂ ਸਾਰਾ ਕੇਸ ਉਹਨਾਂ ਦੇ ਕੋਲ ਹੈ, ਉਹਨਾਂ ਦਾ ਧੰਨਵਾਦ ਕਰਨਾ ਵੀ ਬਣਦਾ ਹੈ। ਮੈਂ ਪਹਿਲਾਂ ਇੱਕ ਗੱਲ ਕਹੀ ਸੀ ਕਿ ਹਰ ਵਕਤ ਨੈਗੇਟਿਵ ਨੈਗੇਟਿਵ ਸੋਚ ਲੈ ਕੇ ਨਾ ਚੱਲਿਆ ਕਰੋ, ਪੋਜ਼ਿਟਿਵ ਵੀ ਕਦੇ ਸੋਚ ਲਿਆ ਕਰੋ। ਸ਼ੁਕਰ ਕਰੋ ਵੀ ਜੇ ਇਹ ਪੁਲਿਸ ਮੁਲਾਜ਼ਮ ਕੁੜੀ ਚਿੱਟੇ ਦੇ ਨਾਲ ਗ੍ਰਿਫਤਾਰ ਕੀਤੀ ਹੈ, ਮੈਂ ਇਹ ਨਹੀਂ ਕਹਿੰਦਾ ਵੀ ਚਿੱਟਾ ਬੰਦ ਹੋ ਜੂ, ਨਸ਼ਾ ਬੰਦ ਹੋ ਜੂ, ਪਰ ਕਿਤੇ ਨਾ ਕਿਤੇ ਡਰ ਜ਼ਰੂਰ ਪੈਣਾ ਇਹਨਾਂ ਲੋਕਾਂ ਨੂੰ। ਸ਼ੁਕਰ ਕਰੋ ਵੀ ਪੁਲਿਸ ਨੇ ਇਹ ਕੁੜੀ ਨੂੰ ਗ੍ਰਿਫਤਾਰ ਕੀਤਾ ਹੈ। ਅੱਜ ਮੈਂ ਇੱਕ ਦੋ ਵਕੀਲਾਂ ਦੀਆਂ ਇੰਟਰਵਿਊ ਸੁਣੀਆਂ, ਉਹ ਕਹਿੰਦੇ ਜੀ ਵੱਡੇ ਅਫਸਰ ਬਚਾਉਣਗੇ ਵੀ, ਵੱਡੇ ਅਫਸਰਾਂ ਨੇ ਫਸਾਇਆ ਵੀ ਹੈ। ਵੱਡੇ ਅਫਸਰ ਬਚਾਉਣ ਜਾਂ ਫਸਾਉਣ, ਮਤਲਬ ਇਹ ਨਹੀਂ, ਸਵਾਲ ਇਹ ਨਹੀਂ, ਸਵਾਲ ਇਹ ਹੈ ਵੀ ਜਿਹੜੀ ਪੁਲਿਸ ਨੇ ਉਸ ਕੁੜੀ ਨੂੰ ਗ੍ਰਿਫਤਾਰ ਕੀਤਾ, ਉਹ ਛੋਟੇ ਨੇ ਜਾਂ ਵੱਡੇ ਨੇ। ਸਪੋਰਟ ਕਰੋ, ਸਾਰੀ ਪੁਲਿਸ ਗਲਤ ਨਹੀਂ ਹੋ ਸਕਦੀ, ਇੱਥੇ ਵੀ ਕਿਸੇ ਚੀਜ਼ ਦਾ ਵਿਨਾਸ਼ ਨਹੀਂ ਹੋ ਸਕਦਾ। ਠੀਕ ਹੈ, ਕਾਲੰਗਿਆਰੀ ਹੁੰਦੀ ਹੈ, ਕਾਲੀਆਂ ਭੇਡਾਂ ਹੁੰਦੀਆਂ ਨੇ, ਪਰ ਬਿਆਸੀ ਤਰਾਸੀ ਹਜ਼ਾਰ ਪੁਲਿਸ ਦੀ ਨਫਰੀ ਹੈ ਪੰਜਾਬ ਦੀ। ਸਾਰੀ ਪੁਲਿਸ ਨਹੀਂ ਗਲਤ ਹੈਗੀ, ਬਹੁਤ ਵਧੀਆ ਵਧੀਆ ਆਲਾ ਦਰਜੇ ਦੇ ਅਫਸਰ ਨੇ ਪੁਲਿਸ ਦੇ ਵਿੱਚ। ਠੀਕ ਹੈ, ਇੱਕ ਮੱਝ ਲਿਬੜੀ ਕਈਆਂ ਤੇ ਛਿੱਟੇ ਪਾ ਦਿੰਦੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਪਰ ਜੇ ਮੈਂ ਮੁਹਿੰਮ ਵਿੱਢੀ ਗਈ ਹੈ ਤਾਂ ਥੋੜਾ ਜਿਹਾ ਪੋਜ਼ਿਟਿਵ ਲੈ ਕੇ ਚੱਲੋ ਇਸ ਪੱਖ ਨੂੰ ਕਿ ਕਿਤੇ ਨਾ ਕਿਤੇ ਜਿਹੜੇ ਨਸ਼ਾ ਤਸਕਰ ਸੀ, ਉਹ ਕੋਈ ਵੀ ਹੋਵੇ, ਭਾਵੇਂ ਕੋਈ ਵੱਡਾ ਅਫਸਰ ਹੈ ਜਾਂ ਕੋਈ ਵੱਡਾ ਲੀਡਰ ਹੈ, ਡਰ ਤਾਂ ਕਿਤੇ ਨਾ ਕਿਤੇ ਪਵੇਗਾ। ਹਾਂ, ਇੱਕ ਗੱਲ ਮੈਂ ਇੱਥੇ ਹੋਰ ਨੋਟ ਕਰਾਉਣੀ ਹੈ, ਥੋੜਾ ਜਿਹਾ ਧਿਆਨ ਰੱਖਿਓ ਵੀ ਜਿੰਨਾ ਚਿਰ ਵੱਡੇ ਮਗਰਮੱਛ ਨਹੀਂ ਫੜੇ ਜਾਂਦੇ, ਓਨਾ ਚਿਰ ਇਹ ਨਸ਼ਿਆਂ ਨੂੰ, ਇਹ ਚਿੱਟੇ ਨੂੰ ਠੱਲ ਨਹੀਂ ਪੈਣੀ। ਹੁਣ ਇਹਦੇ ਵਿੱਚ ਹੋਣਾ ਹੋ ਕੀ ਰਿਹਾ? ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ, ਮੌਜੂਦਾ ਸਰਕਾਰ ਜੇ ਕਿਤੇ ਪੁਲਿਸ ਨੂੰ ਫੁੱਲ ਪਾਵਰਾਂ ਦੇ ਦੇਵੇ, ਗੱਲਾਂ ਬੜੀਆਂ ਕੌੜੀਆਂ ਨੇ। ਜਦੋਂ ਅੱਤਵਾਦ ਦਾ ਦੌਰ ਸੀ ਨਾ, ਅੱਤਵਾਦ ਖਤਮ ਕਦੋਂ ਹੋਇਆ, ਕਿਵੇਂ ਹੋਇਆ? ਉਦੋਂ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਸੀ, ਉਹਨਾਂ ਨੇ ਪੁਲਿਸ ਨੂੰ ਪੂਰੀਆਂ ਫੁੱਲ ਪਾਵਰਾਂ ਦਿੱਤੀਆਂ ਸੀ ਤੇ ਉਹਨਾਂ ਨੇ ਸਫਾਈ ਕਰਤੀ ਸੀ ਅੱਤਵਾਦ ਦੀ। ਪੁਲਿਸ ਅੱਜ ਵੀ ਬਹੁਤ ਕੁਝ ਕਰ ਸਕਦੀ ਹੈ। ਵੱਡੇ ਵੱਡੇ ਅਫਸਰ ਜਿਹੜੇ ਆ, ਬਹੁਤ ਸਿਆਣੇ ਪੜ੍ਹੇ ਲਿਖੇ, ਜਿਹੜੇ ਚਾਹੁੰਦੇ ਆ ਕਿ ਪੰਜਾਬ ਦੇ ਵਿੱਚੋਂ ਇਹ ਗੰਦਗੀ ਸਾਫ਼ ਕੀਤੀ ਜਾਵੇ, ਕਿਤੇ ਨਾ ਕਿਤੇ ਉਹਨਾਂ ਦੇ ਹੱਥ ਬੰਨੇ ਹੋਏ। ਸੇਕ ਲੱਗ ਰਿਹਾ। ਬਿਕਰਮ ਸਿੰਘ ਮਜੀਠੀਆ ਬਾਰੇ ਵੀ ਸਿੱਟ ਜਿਹੜੀ ਨਵੀਂ ਬਣੀ ਆ ਨਾ, ਉਹਦੇ ਵਿੱਚ ਵੀ ਉਹ ਪਰਤਾਂ ਖੁੱਲਣਗੀਆਂ।
ਹੁਣ ਜਿਹੜੀ ਇਹ ਥੱਲੇ ਡਰਾਮੇਬਾਜ਼ੀ ਮੀਡੀਆ ਰਾਹੀਂ ਹੁੰਦੀ ਹੈ, ਉਹਦੇ ਵਿੱਚ ਇਹ ਜ਼ਰੂਰ ਹੈ ਕਿ ਜਿਹੜੇ ਵੱਡੇ ਮਗਰਮੱਛ ਨੇ ਹੁਣ ਡਰੇ ਉਹ ਵੀ ਨੇ। ਆ ਮਜੀਠੀਏ ਵਰਗੇ ਜਿਹੜੇ ਆ ਨਾ, ਹੁਣ ਸਾਰੇ ਇਹ ਜਾਲ ਵਿੱਚ ਜ਼ਰੂਰ ਫਸਣਗੇ, ਕੋਈ ਸ਼ੱਕ ਨਹੀਂ ਹੈਗਾ। ਪਰ ਜੇ ਕਿਤੇ ਪੁਲਿਸ ਨੇ ਇਹ ਬਹੁਤ ਵੱਡਾ ਕਦਮ ਪੁੱਟਿਆ ਨਸ਼ਾ ਤਸਕਰਾਂ ਨੂੰ ਖਤਮ ਕਰਨ ਵਾਸਤੇ, ਤਾਂ ਹਰ ਗੱਲ ਨੂੰ ਨੈਗੇਟਿਵ ਨਾ ਲੈ ਕੇ ਜਾਓ। ਜਿਹੜਾ ਕੋਈ ਚੰਗਾ ਕੰਮ ਹੁੰਦਾ ਉਹਦੀ ਸ਼ਲਾਘਾ ਕਰੋ। ਮੈਂ ਬਹੁਤ ਵਾਰ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਭੇਡਾਂ ਦੀ ਭਰਮਾਰ ਬਹੁਤ ਹੈ, ਕੋਈ ਸ਼ੱਕ ਨਹੀਂ, ਪਰ ਗੱਲ ਚੇਤੇ ਰੱਖਿਓ, ਭੇਡਾਂ ਨੂੰ ਚਾਰਨ ਵਾਸਤੇ, ਕੰਟਰੋਲ ਕਰਨ ਵਾਸਤੇ ਆਜੜੀ ਵੀ ਹੁੰਦੇ ਆ। ਇਹ ਸ਼ਬਦਾਂ ਨੂੰ ਗਲਤ ਤਰੀਕੇ ਨਾਲ ਨਾ ਲੈ ਕੇ ਜਾਇਓ। ਜੇ ਪੁਲਿਸ ਦੇ ਵਿੱਚ ਵੀਹ ਤੀਹ ਬੰਦੇ ਜਾਂ ਕਹਿ ਲਈਏ ਅੱਸੀ ਬਿਆਸੀ ਹਜ਼ਾਰ ਨਫਰੀ ਦੇ ਮੁਤਾਬਕ ਵੀਹ ਤੀਹ ਹਜ਼ਾਰ ਬੰਦਾ ਗਲਤ ਹੈ, ਤਾਂ ਅਸੀਂ ਸਾਰੀ ਪੁਲਿਸ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਇਹ ਵੀ ਧਿਆਨ ਰੱਖਿਓ, ਇਹ ਬਹੁਤ ਵੱਡਾ ਕਦਮ ਹੈ। ਹੁਣ ਮੈਂ ਜਿਹੜੀ ਗੱਲ ਲਾਸਟ ਵਿੱਚ ਕਹਿਣੀ ਹੈ, ਉੱਥੇ ਥੋੜ੍ਹਾ ਜਿਹਾ ਧਿਆਨ ਦੇ ਲਿਓ। ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਸਬਰ ਖਤਮ ਹੋ ਜਾਂਦਾ ਹੈ, ਤੇ ਫਿਰ ਤੁਹਾਡਾ ਜਿਹੜਾ ਲਾਲਚ ਹੈ ਨਾ, ਇਹ ਕਿੱਥੇ ਕਿੱਥੇ ਤੁਸੀਂ ਰਾਤਾਂ ਗੁਜ਼ਾਰਨੀਆਂ ਨੇ, ਕਿਹੜੀ ਵਿਪਤਾ ਤੁਹਾਡੇ ਤੇ ਆਉਣੀ ਹੈ, ਜਿਹੜੀ ਤੁਹਾਡੀ ਰਾਜਿਆਂ ਵਾਲੀ ਜ਼ਿੰਦਗੀ ਹੈ ਤੇ ਉਹ ਕਿਵੇਂ ਕੰਗਾਲ ਬਣ ਕੇ ਤੁਸੀਂ ਜੀਣੀ ਹੈ। ਆ ਜਿਹੜੀ ਕੁੜੀ ਫੜੀ ਹੈ ਨਾ, ਚਿੱਟੇ ਦੇ ਨਾਲ ਗ੍ਰਿਫਤਾਰ ਕੀਤੀ ਹੈ, ਅਮਨਦੀਪ ਕੌਰ, ਤੇ ਇਹਦੇ ਤੋਂ ਸਬਕ ਲੈਣਾ ਜ਼ਰੂਰੀ ਹੈ। ਇੱਥੇ ਪੰਜਾਬ ਪੁਲਿਸ ਦੇ ਵਿੱਚ ਉਹ ਬੰਦੇ ਵੀ ਜਿਹੜੇ ਤੋਂ ਜੇ ਕਿਸੇ ਤੋਂ ਚਾਹ ਦਾ ਕੱਪ ਵੀ ਨਹੀਂ ਪੀਂਦੇ, ਉਹ ਆਪਣੀ ਚਾਹ, ਆਪਣਾ ਪਾਣੀ, ਆਪਣੀ ਰੋਟੀ ਬੈਗ ਵਿੱਚ ਪਾ ਕੇ ਲੈ ਕੇ ਜਾਂਦੇ ਨੇ। ਇਹੋ ਜਿਹੇ ਲੋਕ ਵੀ ਹੈਗੇ ਨੇ ਜਿਹੜੇ ਮਿਹਨਤਕਸ਼ ਨੇ। ਸਾਰਿਆਂ ਨੂੰ ਇੱਕ ਰੱਸੇ ਨਾ ਮੜ੍ਹਿਆ ਕਰੋ। ਤੇ ਜਿਹੜੀ ਇਹ ਕੁੜੀ ਚਿੱਟੇ ਵਾਲੀ ਫੜੀ ਹੈ, ਇਹਨੇ ਆਪਣੀ ਜ਼ਿੰਦਗੀ ਤਾਂ ਬਰਬਾਦ ਕੀਤੀ ਕੀਤੀ ਹੈ, ਉਹਦੀ ਸਜ਼ਾ, ਉਹਦਾ ਪਾਪ ਜੇ ਕਹਿ ਲਈਏ ਇਹਨੂੰ ਕੀ ਲੱਗਿਆ। ਛੋਟੇ ਛੋਟੇ ਬੱਚੇ, ਗੁਰਮੀਤ ਕੌਰ ਜੀ ਨੇ ਰੌਲਾ ਪਾਇਆ ਸੀ ਕੁੜੀ ਡਰੱਗ ਵੇਚਦੀ ਹੈ, ਇਹ ਚਿੱਟਾ ਵੇਚਦੀ ਹੈ, ਉਹਨੇ ਆਪਣੇ ਘਰ ਵਾਲੇ ਵਾਸਤੇ ਵੀ ਸ਼ਿਕਾਇਤ ਕੀਤੀ ਸੀ। ਤੇ ਇਹ ਕਿਤੇ ਨਾ ਕਿਤੇ ਉਹਨਾਂ ਬੱਚਿਆਂ ਦੀ ਹਾਂ ਵੀ ਮਾਰੀ ਹੈ, ਉਹਨਾਂ ਬੱਚਿਆਂ ਦੀ ਹਾਂ ਵੀ ਲੱਗੀ ਹੈ, ਕਿਉਂਕਿ ਜਿਹੜੇ ਬੱਚਿਆਂ ਦੇ ਸਿਰ ਤੇ ਪਿਓ ਦੀ ਦਾ ਦਾ ਛਤਰ ਛਾਇਆ ਨਾ ਹੋਵੇ, ਪਿਓ ਦਾ ਹੱਥ ਨਾ ਹੋਵੇ, ਉਹਨਾਂ ਬੱਚਿਆਂ ਦੀ ਜ਼ਿੰਦਗੀ ਕੀ ਹੁੰਦੀ ਹੈ ਇਹ ਉਹਨਾਂ ਨੂੰ ਪੁੱਛਿਆ ਜਾ ਸਕਦਾ ਜਿਨ੍ਹਾਂ ਦੇ ਸਿਰ ਤੇ ਪਿਓ ਨਾ ਹੋਵੇ। ਤੇ ਹੁਣ ਇਹ ਤਾਂ ਜਿੰਦਾ ਜਾਗਦਾ ਫਿਰਦਾ। ਕੱਲ੍ਹ ਕਚਹਿਰੀ ਦੇ ਵਿੱਚ ਉਹਨੇ ਥੱਪੜ ਵੀ ਮਾਰਿਆ ਸੀ। ਤੇ ਜਿਹੜੇ ਧਾਲੀਵਾਲ ਡੀਐਸਪੀ ਹਰਵੰਸ ਸਿੰਘ ਨੇ, ਉਹਨਾਂ ਨੇ ਐਕਸ਼ਨ ਲਿਆ। ਮੈਂ ਕਹਿੰਦਾ ਜਿਹੜੇ ਬੰਦੇ ਵਧੀਆ ਕੰਮ ਕਰਦੇ ਨੇ ਉਹਨਾਂ ਦਾ ਪੱਖ ਲਓ, ਉਹਨਾਂ ਦੇ ਨਾਲ ਖੜੋ, ਤੇ ਫੇਰ ਇਹ ਚਿੱਟਾ, ਇਹ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗਦਾ, ਕਿਤੇ ਕੰਟਰੋਲ ਕੀਤਾ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।